ਉਹ ਸਿੰਘ ਬੰਸਾ ਜਿਹੜਾ ਮੈਕਸ ਹਸਪੀਟਲ ਮੁਹਾਲੀ ਐਸੀ 365 ਦਾ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਦਾਂ ਦੇ ਬੈੱਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣ ਆ ਚੁੱਕੇ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਤੁਹਾਡੇ ਕੋਲ ਬੈੱਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੀਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮਰਜ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਾਵਾਂਗੇ ਆ ਸਾਰੀ ਖਾਦੀ ਪਈ ਐ ਆ ਸਾਰੀ ਖਾਦੀ ਪਈ ਐ ਆ ਬੈਠ ਸਾਰੀ ਪਈ ਆ ਸਾਰੇ ਬੈਠੇ ਦੋਖਾ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਕਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈਸੀਯੂ ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਅਜੇ ਵੀ ਅਬੋ ਵਿਚਾਰੀ ਛੋਟੀ ਦੀ ਹਮੇ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਖੜਿਆ ਨੂੰ ਹਮਾਰੇ ਕੋਲ 20 ਮਿੰਟ ਹੋ ਗਏ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਉਹ ਪਹਿਲੇ ਫਾਈਲ ਦੇਖੀ ਅਭੀ ਵਰਤੇ ਅਮਰ ਜੀ ਮਾਮਰ ਜੀ ਸੀ ਖਾਲੀ ਪਈਏ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਵੀ ਅਸੀਂ ਕਿਹਾ ਇਹ ਬੇਸਿਕਲੀ ਤਾਂ ਦੇਖਣਾ ਕਿਥੋਂ ਪੈਸੇ ਬਣ ਸਕਦੇ ਹਾਂਜੀ ਇਹੀ ਹੈ ਨਾ ਮੈਂ ਜਾਣੇ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਗੱਲ ਰਿਹਾ ਫੋਨ ਕਿ ਇਹਨਾਂ ਦੇ ਤੱਕ ਬੈੱਡ ਚ ਚੈੱਕ ਕੀਤੇ ਜਾਣ ਕਿੱਤੀ ਥਿਸ ਇਜ਼ ਗਰੋਸ ਇਨ ਹਿਊਮਨ ਅਤੇ ਤੇ ਉਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਕਿਉਰਿਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ